ਹਾਂਜੀ ਦੋਸਤੋ, mehfil ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਕੱਕਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਕਉਤਕ। ਕਉਤਕ ਹੁੰਦਾ ਹੈ ਮਨ ਨੂੰ ਆਨੰਦ ਦੇਣ ਵਾਲਾ ਅਚਰਜ ਅਤੇ ਅਨੋਖਾ ਦ੍ਰਿਸ਼। ਮਤਲਬ ਜਿਹੜੀ ਚੀਜ਼ ਸਾਡੇ ਮਨ ਨੂੰ ਆਨੰਦ ਦਿੰਦੀ ਆ, ਉਹ ਅਚਰਜ ਤੇ ਅਨੋਖਾ ਦ੍ਰਿਸ਼ ਹੈ ਜਿਹੜਾ, ਉਹਨੂੰ ਅਸੀਂ ਕਉਤਕ ਕਹਿੰਦੇ ਆ। ਕੁਦਰਤੀ ਕਉਤਕ ਬਹੁਤ ਸਾਰੇ ਵਾਪਰਦੇ ਹੈਗੇ ਆ ਜਾਂ ਫਿਲਮਾਂ ਦੇ ਵਿੱਚ ਵੀ ਅਸੀਂ ਬਹੁਤ ਸਾਰੇ ਇਸ ਤਰ੍ਹਾਂ ਦੇ ਕਾਰਨਾਮੇ ਦੇਖਦੇ ਹਾਂ ਕਿ ਸਾਡੇ ਜਿਹੜਾ ਮਨ ਨੂੰ ਆਨੰਦ ਦੇ ਜਾਂਦੇ ਆ। ਤਾਂ ਮਨ ਨੂੰ ਆਨੰਦ ਦੇਣ ਵਾਲਾ ਜਿਹੜਾ ਅਨੋਖਾ ਦ੍ਰਿਸ਼ ਆ, ਉਹਨੂੰ ਅਸੀਂ ਕਉਤਕ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਸਤੂਰੀ। ਕਸਤੂਰੀ ਹੈ ਜਿਹੜੀ, ਉਹ ਕਸਤੂਰਾ ਨਾਂ ਦੀ ਵਿਸ਼ੇਸ਼ ਨਸਲ ਵਾਲੇ ਹਿਰਨ ਦੀ ਨਾਭੀ ਵਿਚਲੀ ਖੁਸ਼ਬੂਦਾਰ ਸੁਗੰਧੀ ਆ। ਇੱਕ ਕਸਤੂਰਾ ਨਾਂ ਦੀ ਜਾਤੀ ਦਾ ਹਿਰਨ ਹੈ, ਉਹਦੀ ਨਾਭੀ ਦੇ ਵਿੱਚ ਇੱਕ ਵਿਸ਼ੇਸ਼ ਤਰ੍ਹਾਂ ਦੀ ਸੁਗੰਧੀ ਹੁੰਦੀ ਹੈ, ਜਿਹਨੂੰ ਭਾਲਦਾ ਭਾਲਦਾ ਉਹ ਸਾਰੇ ਜੰਗਲ ਦੇ ਵਿੱਚ ਘੁੰਮਦਾ ਰਹਿੰਦਾ, ਪਰ ਹਿਰਨ ਨੂੰ ਪਤਾ ਨਹੀਂ ਹੁੰਦਾ ਕਿ ਇਹ ਸੁਗੰਧੀ ਹੈ ਜਿਹੜੀ ਉਹਦੀ ਆਪ ਦੀ ਨਾਭੀ ਦੇ ਅੰਦਰੋਂ ਹੀ ਆ ਰਹੀ ਆ। ਤਾਂ ਉਹਦੀ ਜਿਹੜੀ ਨਾਭੀ ਦੇ ਅੰਦਰ ਇੱਕ ਤਰ੍ਹਾਂ ਦੀ ਗੰਢ ਪਦਾਰਥ ਜਿਹੜਾ ਪਾਇਆ ਜਾਂਦਾ ਹੈਗਾ, ਗੰਢਨੁਮਾ ਪਦਾਰਥ, ਉਹਨੂੰ ਜਿਹੜਾ ਕਸਤੂਰੀ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਸਵੱਟੀ। ਕਸਵੱਟੀ ਹੁੰਦੀ ਹੈ ਜਿਹੜੀ, ਉਹ ਲੀਕ ਲਾ ਕੇ ਸੋਨਾ ਚਾਂਦੀ ਪਰਖਣ ਵਾਲੀ ਪੱਥਰ ਦੀ ਵੱਟੀ ਹੁੰਦੀ ਹੈ ਜਿਹੜੀ, ਉਹਨੂੰ ਕਸਵੱਟੀ ਕਿਹਾ ਜਾਂਦਾ। ਆਮ ਤੌਰ ਤੇ ਜਿਹੜੇ ਸਰਾਫ ਹੁੰਦੇ ਉਹਨਾਂ ਕੋਲੇ ਹੁੰਦੀ ਹੈ ਇਹ ਵੱਟੀ, ਜਿਹਦੇ ਨਾਲ ਉਹ ਪਰਖ ਕਰਦੇ ਆ ਕਿ ਇਹ ਸੋਨਾ ਜਾਂ ਚਾਂਦੀ ਅਸਲੀ ਆ ਜਾਂ ਮਤਲਬ ਕਿ ਨਕਲੀ ਆ। ਤਾਂ ਜਿਹੜੀ ਵੱਟੀ ਤੇ ਘਸਾ ਕੇ ਸੋਨੇ ਜਾਂ ਚਾਂਦੀ ਦੀ ਪਰਖ ਕੀਤੀ ਜਾਂਦੀ, ਉਹਨੂੰ ਕਸਵੱਟੀ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਸੀਰ। ਕਸੀਰ ਹੁੰਦੇ ਆ ਜਿਹੜੇ ਕਣਕ, ਜੌਂ ਆਦਿ ਦੇ ਸਿੱਟਿਆਂ ਤੋਂ ਨਿਕਲੀਆਂ ਜਿਹੜੀਆਂ ਬਰੀਕ ਤੇ ਤਿੱਖੀਆਂ ਕੰਡੇਦਾਰ ਤੰਦਾਂ ਹੁੰਦੀਆਂ, ਉਹਨਾਂ ਨੂੰ ਕਸੀਰ ਕਿਹਾ ਜਾਂਦਾ। ਕਣਕ ਦੇ ਜਾਂ ਝੋਨੇ ਦੇ ਜਾਂ ਜੌਂਆਂ ਦੇ ਜਿਹੜੇ ਸਿੱਟਿਆਂ ਨੂੰ ਜਿਹੜੀਆਂ ਬਰੀਕ ਕੰਡੇਦਾਰ ਜਿਹੜੀਆਂ ਤੰਦਾਂ ਨਿਕਲੀਆਂ ਹੁੰਦੀਆਂ, ਉਹਨਾਂ ਨੂੰ ਕਸੀਰ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਸੁੰਭੜਾ। ਕਸੁੰਭੜਾ ਹੁੰਦਾ ਜਿਹੜਾ, ਉਹ ਅੱਗ ਦੀ ਸ਼ਿਖਾ ਜਿਹੇ ਲਾਲ, ਪੀਲੇ, ਭੜਕੀਲੇ ਰੰਗ ਦਾ, ਕੇਸਰ ਦੀਆਂ ਤੁਰੀਆਂ ਜਿਹੀ ਸ਼ਕਲ ਦੇ ਫੁੱਲ ਲੱਗਣ ਵਾਲਾ ਇੱਕ ਬੂਟਾ। ਮਤਲਬ ਇੱਕ ਪੌਦੇ ਦੀ ਕਿਸਮ ਹੈ ਕਸੁੰਭੜਾ, ਜਿਹਨੂੰ ਬਹੁਤ ਸੋਹਣੇ ਲਾਲ ਰੰਗ ਦੇ ਜਿਹੜੇ ਕੇਸਰ ਵਰਗੇ ਫੁੱਲ ਲੱਗਦੇ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਸੇਰਾ। ਕਸੇਰਾ ਹੁੰਦਾ ਜਿਹੜਾ, ਉਹ ਪਿੱਤਲ, ਕਾਂਸੀ, ਤਾਂਬੇ ਆਦਿ ਧਾਤਾਂ ਦੇ ਜਿਹੜਾ ਬਰਤਨ ਬਣਾਉਣ ਵਾਲਾ ਕਾਰੀਗਰ ਆ, ਉਹਨੂੰ ਕਸੇਰਾ ਕਹਿੰਦੇ ਆ, ਜਿਹੜਾ ਪਿੱਤਲ, ਕਾਂਸੀ, ਤਾਂਬੇ ਦੇ ਬਰਤਨ ਬਣਾਉਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਹਾਰ। ਕਹਾਰ ਹੁੰਦੇ ਜਿਹੜੇ, ਉਹ ਡੋਲੀ, ਪਾਲਕੀ ਆਦਿ ਮੋਢਿਆਂ ਤੇ ਚੁੱਕ ਕੇ ਲੈ ਜਾਣ ਵਾਲੇ, ਵਹਿੰਗੀ ਪਰ ਪਾਣੀ ਢੋਣ ਦਾ ਕਿੱਤਾ ਕਰਨ ਵਾਲਾ ਮਹਿਰਾ, ਸਾਰਿਆਂ ਨੂੰ ਜਿਹੜਾ ਕਹਾਰ ਕਹਿੰਦੇ ਆ। ਕਹਾਰ ਮਤਲਬ ਜਿਹੜੇ ਆਪਣੇ ਕੰਧਿਆਂ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਭਾਰ ਢੋਂਦੇ ਆ, ਉਹ ਸਾਰੇ ਕਹਾਰ ਹੀ ਹੁੰਦੇ ਆ।
ਉਹ ਭਾਵੇਂ ਦੀ ਡੋਲੀ ਲੈ ਕੇ ਜਾਣ, ਭਾਵੇਂ ਦੀ ਉਹ ਪਾਲਕੀ ਲੈ ਕੇ ਜਾਣ ਤੇ ਭਾਵੇਂ ਉਹ ਪਾਣੀ ਢੋਣ ਵਾਲੇ ਘੜੇ ਲੈ ਕੇ ਜਾਣ, ਤਾਂ ਉਹਨਾਂ ਨੂੰ ਆ ਜਿਹੜਾ ਕਹਾਰ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੱਕਰ। ਕੱਕਰ ਹੁੰਦਾ ਜਿਹੜਾ ਉਹ ਚਿੱਟੇ ਰੰਗ ਦੇ ਧੂੜੇ ਦੀ ਸ਼ਕਲ ਵਿੱਚ ਠੰਡ ਨਾਲ ਜੰਮ ਕੇ ਧਰਤੀ ਤੇ ਡਿੱਗੇ ਠੰਡੇ ਬੁਖਾਰਾਤ ਜਾਂ ਅੱਤ ਦੀ ਸਰਦੀ ਨੂੰ ਵੀ ਅਸੀਂ ਕੱਕਰ ਕਹਿ ਦਿੰਦੇ ਹਾਂ। ਮਤਲਬ ਜਦੋਂ ਕੋਰਾ ਪੈ ਜਾਂਦਾ, ਧਰਤੀ ਚਿੱਟੀ ਚਿੱਟੀ ਨਜ਼ਰ ਆਉਣ ਲੱਗ ਜਾਂਦੀ, ਤਾਂ ਅਸੀਂ ਉਹਨੂੰ ਕਹਿੰਦੇ ਹਾਂ ਕਿ ਕੱਕਰ ਪੈ ਰਿਹਾ। ਜਾਂ ਅੱਤ ਦਰਜੇ ਦੀ ਜਦੋਂ ਠੰਡ ਹੁੰਦੀ ਆ, ਤਾਂ ਉਦੋਂ ਵੀ ਅਸੀਂ ਕਹਿੰਦੇ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਕੱਕਰ ਪੈ ਰਿਹਾ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਕੱਕੋਂ। ਕੱਕੋਂ ਹੁੰਦੀ ਆ ਕੜਾਹੇ ਵਿੱਚ ਗੰਨੇ ਦੀ ਰੋਹ ਪਕਾ ਕੇ ਗੁੜ ਬਣਨ ਤੋਂ ਪਹਿਲਾਂ ਸੇਕ ਤੋਂ ਲਾਹਿਆ ਗੰਨੇ ਦਾ ਜਿਹੜਾ ਦਾਣੇਦਾਰ ਰਸ ਹੁੰਦਾ, ਉਹਨੂੰ ਕੱਕੋਂ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਕੰਗਰੋੜ। ਕੰਗਰੋੜ ਹੁੰਦੀ ਹੈ ਜਿਹੜੀ ਉਹ ਮਣਕਿਆਂ ਨਾਲ ਜੁੜੀ ਪਿੱਠ ਦੀ ਲੰਮੀ ਹੱਡੀ ਹੁੰਦੀ ਆ। ਮਤਲਬ ਜਦੋਂ ਅਸੀਂ ਕਈ ਵਾਰੀ ਨੰਗੇ ਪਿੰਡੇ ਝੁੱਕ ਕੇ ਬੈਠਦੇ ਹਾਂ, ਸਾਡੇ ਪਿਛਲੇ ਪਾਸੇ ਇੱਕ ਜਿਹੜੀ ਪੂਰੀ ਲੰਮੀ ਹੱਡੀ ਜਿਹੜੀ ਧੌਣ ਤੋਂ ਲੈ ਕੇ ਥੱਲੇ ਤੱਕ ਆਉਂਦੀ ਆ, ਤਾਂ ਉਹ ਇੱਕ ਮਣਕਿਆਂ ਦੀ ਮਲਾਈ ਜਿਹੜੀ ਉਹਦੇ 'ਚ ਨਜ਼ਰ ਆਉਂਦੀ, ਤਾਂ ਅਸੀਂ ਉਹ ਸਾਰੀ ਹੱਡੀ ਨੂੰ ਕੰਗਰੋੜ ਕਹਿੰਦੇ ਆ। ਤਾਂ ਕੰਗਰੋੜ ਹੁੰਦੀ ਆ ਮਣਕਿਆਂ ਨਾਲ ਜੁੜੀ ਪਿੱਠ ਦੀ ਲੰਮੀ ਹੱਡੀ। ਸੋ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਔਰ ਜਿਹੜੇ ਦੋਸਤ ਸਾਡੇ ਇਸ ਚੈਨਲ ਤੇ ਨਵੇਂ ਆ, ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।